ਕੀ ਲਬਈ ਸਾਰਿਆਂ ਦਾ ਆਹ ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ ਰਿਹਾ ਅੱਜ ਟੂ ਦਾ ਪੁਆਇੰਟ ਗੱਲ ਕਰਦੇ ਆਂ ਫਰਸਟ ਆਫ ਦਾ ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਲਜੀਤ ਨਾ ਬੀਫ ਪਾਲ ਕੇ ਤੂੰ ਕਾਉਂਟਰਵਰਸੀ ਪਾ ਕੇ ਤੂੰ ਫੇਮ ਪਾਲਦਾ ਫੇਮ ਪਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਆ ਜਿਨ੍ਹਾਂ ਨੇ ਉਤੋਂ ਫੇਮ ਲੈਣੀ ਆ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ ਉਹ ਅੱਡੀਆਂ ਚੱਟਦੇ ਫਿਰਦੇ ਉਹਦੀ ਵੱਡੇ ਵੱਡੇ ਬੈਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਐ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਆ ਜਿੰਨਾਂ 'ਚ ਜ਼ਮੀਰਾ ਹੁੰਦੀਆਂ ਜਾਂ ਦਮ ਹੁੰਦੇ ਆ ਪਹਿਲੀ ਗੱਲ ਦੂਜੀ ਗੱਲ ਸਿੱਧਾ ਕਹਿਣਾ ਲੋਕੀ ਕਹਿੰਦੇ ਆ ਕਿ ਸੁਲਤਾਨ ਦਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਫਰੈਂਡ ਐਂ ਹਾਂ ਮੈਂ ਫਰੈਂਡ ਐਂ ਜਿਹੜਾ ਬੰਦਾ ਉਹਨੇ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਰੇ ਬਾਕੀ ਮਾਮਾ ਸਭ ਦੀਆਂ ਸਾਂਝੀਆਂ ਨੇ ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਮਾ ਦੀ ਇੱਜ਼ਤ ਕਰਨੀ ਨਹੀਂ ਆਉਂਦੀ ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ ਹੀ ਟਾਕਡ ਬਾ ਮਾਮਾ ਮਾਈ ਮੰਮ ਟੂ ਹਾ ਨਾ ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ ਦਿਲਜੀਤ ਉਹਦੇ ਚੁੱਪ ਸੀ ਦਿਲਜੀਤ ਨੂੰ ਕਲਾਊਡ ਚਾਹੀਦਾ ਹੁੰਦਾ ਸਭ ਤੋਂ ਵੱਡੀ ਬਿਚ ਦਿਲਜੀਤ ਦਿਲਜੀਤ ਦਸਾਂ ਚ ਇਜ਼ ਅ ਬਿਚ ਹੀ ਇਜ਼ ਨਾਟ ਅ ਮੈਨ ਐਨੀਮੋਰ ਪਤਾ ਨਹੀਂ ਲੂਮੀਨਾਟੀਆਂ ਦੇ ਰਿਚੂਅਲ ਚ ਉਹਦੇ ਨਾਲ ਕੀ ਕੀ ਹੋਇਆ ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ ਖੁਦ ਸਰਚ ਕਰਿਓ ਕਿ ਜਦੋਂ ਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਤੋਂ ਕੀ ਮੰਗਦੇ ਹੁੰਦੇ ਦਿਲਜੀਤ ਨੂੰ ਤਾਂ ਪਤਾ ਹੋ ਸੁਲਾਲੀ ਨੂੰ ਤਾਂ ਪਤਾ ਹੋਊਗਾ ਨਾਲ ਇੱਕ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ ਜੇ ਐਡੇ ਹੀ ਪੰਜਾਬ ਸੀਗਾ ਨਾ ਖੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਰੇ ਹਜੇ ਵੀ ਵੀਡੀਓ ਲੜਤੇ ਪਈ ਹੈ ਤੇਰਾ ਮੂੰਹ ਉੱਡਿਆ ਹੋਇਆ ਹੈ ਇਸ ਹੁਸਟੈਂਪ ਤੇ ਤੇ ਤੈਨੂੰ ਹਜੇ ਵੀ ਪਤਾ ਦੋਸ ਪੀਪਲ ਆਰ ਸਟਿਲ ਅਰਾਊਂਡ ਯੂ ਨੋ ਐਂਡ ਯੂ ਕੈਨ ਰਨ ਫਰਮ ਥੈਮ ਜੇ ਉਹ ਆਗੇ ਨਾ ਇਫ ਤੇ ਗੋਮ ٹرسٹ ਮੇਂ ਤਰੀ ਫੇਮ ਜੀ ਰਾਤੋ ਰਾਤ ਨਿਕਲ ਜਾਣੀ ਹੈ ਉਹ ਤੋਂ ਅਗਲੀ ਗੱਲ ਸ਼ੇਕ ਦਾ ਰੂਮ ਉਹਦੀ ਮੇਰੀ ਆ ਰੀਲਾਂ ਥੱਲੇ ਜਿੱਦੇ ਥੱਲੇ ਕਮੈਂਟ ਕਰਦੇ ਹੋ ਉਹ ਰੀਲ ਚੈੱਕ ਕਰੋ ਕਿ ਸ਼ੇਕ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਈ ਹੋਈ ਹੈ ਕੰਟਰੋਵਰਸੀ ਤੋਂ ਬਾਅਦ ਚਪਾਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਈ ਹੈ ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆ ਨਾ ਕਹਿਦਣ ਕਿ ਫੇਮ ਸੀਕ ਕਰਦਾ ਕਿ ਹੁਣ ਇਹਨੇ ਆਪਦਾ ਗਾਣਾ ਸੱਟਣਾ ਸਾਡੇ ਕੋਲ ਬਾਈ ਪੈਸੇ ਘਟਨੇ ਅਸੀਂ ਫੇਮ 'ਚ ਵੀ ਬਹੁਤ ਘਾਟਾ ਦਿਲਜੀਤ ਨਾਲ ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲ ਵੱਡੀ ਹੈ ਜ਼ਮੀਰ ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ 4 ਸਾਲ ਹੋ ਗਿਆ ਗੇਮ 'ਚ ਜੱਥੇ ਅੜਿਆ ਪੂਰਾ ਅੜਿਆ ਬਦਲਿਆ ਨਹੀਂ ਨਾ ਪਹਿਲਾਂ ਨਾ ਬਾਅਦ ਚ ਠੀਕ ਹੈ ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ ਜਦੋਂ ਕੱਲੂ ਤੁਹਾਡੇ ਆਪ ਦੇ ਜਵਾਕ ਪੱਗਾ ਬਣ ਕੇ ਕੰਨਾਂ 'ਚ ਨੱttੀਆਂ ਪਾਉਣਗੇ ਹੱਥਾਂ 'ਚ ਲੇਲ ਪੌਲਛਾ ਲਾਉਣਗੇ ਫਰਾਕਾਂ ਪਾ ਕੇ ਨਿਕਲਣਗੇ ਹਨਾ ਉਦੋਂ ਤੁਸੀਂ ਆਪ ਦੇ ਮੂੰਹ ਅੰਦਰ ਕੱਜੋਗੇ ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ ਉਦੋਂ ਤੁਸੀਂ ਇਹ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ ਹਾਂ ਚੀਜ਼ਾਂ ਹੈਗੀਆਂ ਨੇ ਜਾ ਕੇ ਕਾਲਿਆਂ ਤੋਂ ਪੁੱਛੋ ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ ਥੈਨ ਉਹਨਾਂ ਦੀ ਆਪ ਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ ਹੁਣ ਉਹ ਬੰਦੇ ਸਮਝ ਗਏ ਨੇ ਉਹ ਬੰਦੇ ਆਪ ਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ ਟੂਪਾਕ ਨੇ ਸੇਮ ਟਾਕ ਕੀਤੀ ਡਾਕਟਰ ਸਰਬੀ ਨੇ ਸੇਮ ਟਾਕ ਕੀਤੀ ਲਿਪਸੀ ਹਸਲ ਨੇ ਸੇਮ ਟਾਕ ਕੀਤੀ ਬੰਦੇ ਚੱਕੇ ਗਏ ਬੰਦੇ ਚੱਕਦੇ ਤੇ ਤੁਹਾਡੇ ਕੋਲ ਤੁਹਾਡੇ ਕੋਲ ਦੀਪ ਸਿੱਧੂ ਨਹੀਂ ਸਾਬਿਆ ਗਿਆ ਤੁਹਾਡੇ ਕੋਲ ਸਿੱਧੂ ਮੂਸੇ ਵਾਲਾ ਨਹੀਂ ਸਾਬਿਆ ਗਿਆ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ ਸਾਨੂੰ ਸੂਰਮੇ ਚਾਹੀਦੇ ਆ ਤੁਹਾਡੇ ਕੋਲ ਸੂਰਮੇ ਸਾਬ ਨਹੀਂ ਹੁੰਦੇ ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਡਾ ਡਿਸ ਕਰਦੇ ਹੋ ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ ਫਿਰ ਤੁਸੀਂ ਕਹਿ ਲੱਜਣਾ ਸ਼ਹੀਦ ਦੀਪ ਸਿੱਧੂ ਜਦੋਂ ਬਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀ ਆਪਣੇ ਬੰਦਿਆਂ ਤੋਂ ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀਗਾ ਮੈਨੂੰ ਕੋਈ ਠੇਕਾ ਨਹੀਂ ਲਿਆ ਚਾਰ ਰਾਤਾਂ ਹੋ ਗਿਆ ਮੈਂ ਸੁੱਤਾ ਨਹੀਂ ਚੱਜਣਾ ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼ ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲੈ ਕੇ ਮੇਰੇ ਫੋਲੋਅਰ ਵਧਣੇ ਆ ਮੇਰੇ ਮੇਰੇ ਗਾਣੇ ਚੱਲਣ ਆਮ ਡੂਇੰਗ ਥਿਸ ਫਾਰ ਯੂ ਜਿਹੜੇ ਲੋਕ ਸੁੱਤੇ ਪਏ ਨਾ ਉਹਨਾਂ ਵਾਸਤੇ ਕਰ ਰਿਹਾ ਜਿਹੜੇ ਮੇਰੇ ਤੇ ਮੀਮਾ ਪਾ ਰਿਹਾ ਉਹ ਪਾ ਰਿਹਾ ਸੁਨਾਲੀ ਇਜ਼ ਅ ਨਾਨ ਪੰਜਾਬੀ ਸ਼ੀ ਕੈਨਟ ਐਕਸਪਲੇਨ ਵਟ ਪੰਜਾਬ ਇਸ ਨੈਵਰ ਕੈਨ ਨੈਵਰ ਸਰਲਾਲੀ ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਐ ਤੇ ਦਿਲਜੀਤ ਐਡਾ ਹੀ ਹਮੈਤੀ ਐ ਨਾ ਤੇਰਾ ਆਪ ਦਾ ਜਨਮ ਦਿਲਜੀਤ 84 ਦਾ ਵਾ ਆਪਦੇ ਘਰਦਿਆਂ ਨੂੰ ਪੁੱਛ ਲਈਂ ਆਪਦੇ ਮਾਪਿਆਂ ਨੂੰ ਜਿੰਨਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਿੰਕਡ ਐ ਨਾ ਉਹਨਾਂ ਨੂੰ ਪੁੱਛ ਕੇ ਦੇਖੀਂ ਕਿ 84 ਚ ਕੀ ਹੋਇਆ ਸੀਗਾ ਮੈਨੂੰ ਮੇਰੇ ਮਾਪਿਆਂ ਨੇ ਦੱਸਿਆ ਸੀ ਮੈਂ ਉਦੋਂ ਸੀਗਾ ਨਹੀਂ ਸਟਿਲ ਮੈਨੂੰ ਉਹ ਪੈਨ ਪਤਾ ਤੇ ਮੈਨੂੰ ਕਹਿੰਨੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ ਸਰਚ ਕਰਕੇ ਦੇਖੋ ਕਿਸੇ ਲੈਵਲ ਨਾਲ ਸਾਈਨ ਨਹੀਂ YouTube ਤੇ ਸਾਰੀਆਂ ਵੀਡੀਓ ਪਈਆਂ ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਕਹਾ ਕੌਮ ਵਾਸਤੇ ਮੈਨੂੰ ਪਤਾ ਯੂ ਵਾਂਟ ਟੂ ਸਪੋਰਟ ਅ ਬਿਚ ਮੈਨ ਸਪੋਰਟ ਅ ਬਿਚ ਆ ਡੋਨਟ ਲਾਈ ਮੈਨੂੰ ਕੋਈ ਕੇਅਰ ਨਹੀਂ ਗਈ ਆ ਲਾਈਫ ਮੇਰਾ ਸਟ੍ਰੇਟ ਆ ਸੁਲਤਾਨ ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦੇ ਆਮ ਗੋਣਾ ਸੀ ਯੂ ਆਮ ਗੋਣਾ ਸੀ ਯੂ ਬ੍ਰੋ ਆ ਲਿਵ ਇਨ ਸਰੀ ਪੁੱਲ ਅਪ ਐਨੀ ਟਾਈਮ ਆਮ ਗੋਣਾ ਸੀ ਯੂ ਕੋਈ ਜਗੜਾ ਨਹੀਂ ਬਟ ਆਮ ਨਾਟ ਅ ਬਿਚ ਲਾਈਕ ਯੂ ਗਾਇਜ਼ ਮੈਨ ਮੈਂ ਪ੍ਰੀਟੈਂਡ ਨਹੀਂ ਕਰਦਾ ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ ਹੋਪ ਯੂ ਕਾੰਡਰਸਟੈਂਡ ਬਾਏ ਬਾਏ